ਚੱਲ ਸਾਰੇ ਕੰਮ ਮੁੱਕ ਗਏ, ਨੂਰ ਨੂੰ ਫੋਨ ਕਰਾਂ। ਹੈਲੋ। ਹਾਂ ਪੁੱਤ, ਆ ਜਾ, ਮੈਨੂੰ ਲੈ ਜਾ। ਹਾਂ ਹਾਂ, ਸਾਰਾ ਕੁਛ ਲੈ ਲਿਆ ਵਾ। ਹਾਂ ਬਸ ਆ ਜਾ, ਮੈਂ ਵਿਹਲੀ ਹੁਣ ਖਲੋਤੀ ਮੈਂ ਦੁਕਾਨ ਦੇ ਬਾਹਰ, ਆ ਜਾ ਮੇਰਾ ਪੁੱਤ। ਹਾਂ ਮੈਂ ਤੁਰੀ ਆਉਣੀ।
ਭਾਬੀ ਨੇ ਤਾਂ ਪਹਿਲਾਂ ਹੀ ਬਾਟਾ ਭਰ ਕੇ ਰੱਖਿਆ ਵਾ ਤੇ ਵੇਖ ਲਾ।
ਲੈ ਆਈ ਫਿਰ ਮੈਂ ਵੰਡਦਾ ਗਲੀ 'ਚ ਵੀ।
ਅੱਛਾ।
ਹੋਰ ਲੈਣਾ ਵਾ?
ਨਾ ਬਹੁਤ ਆ, ਚੱਲ ਗੁਰੂ ਘਰ ਦਾ ਦੇ ਦੋ ਫਿਰ ਥੋੜਾ ਜਿਹਾ। ਭਾਬੀ, ਲਿਆ ਨੰਬਰ ਜੋਤੀ ਕੋਲੋਂ?
ਹਜੇ ਤੇ ਨਹੀਂ ਉਹਨੇ ਸੈਂਡ ਕੀਤਾ, ਮੈਂ ਤੈਨੂੰ ਕਿਹਾ ਸੀ ਵੀ ਕਰ ਸੈਂਡ।
ਅੱਛਾ।
ਆਹੋ।
ਬਾਬਾ ਸੌਖੀ ਹੋਵੇ।
ਮੈਂ ਤੇ ਅੱਗੇ ਸੋਚਣ ਡਈ ਸਭ ਵੀ, ਮੈਨੂੰ ਤੇ ਆਪ ਨਾ ਹੋਰ ਚਿੰਤਾ ਬੜੀ ਹੁੰਦੀ।
ਹੂੰ।
ਹੁਣ ਤੂੰ ਆਣ ਕੇ ਦਿਲ ਦੀ ਗੱਲ ਦੱਸੀ, ਜੇ ਕਿਤੇ ਪਹਿਲਾਂ ਦੱਸ ਦਿੰਦਾ ਨਾ ਤੇ ਥੋੜਾ ਬਹੁਤਾ ਮੈਂ ਵੀ ਤੋਰ ਲੈਣੀ ਸੀ ਗੱਲ।
ਉਹ ਆਹੋ, ਉਹ ਤੇ ਗੱਲ ਹੈਗੀ ਭਾਬੀ, ਪਰ ਜੋਤੀ ਨਾਲ ਨਹੀਂ ਤੇ ਮੇਰੀ ਗੱਲ ਕਰਾਓ। ਮੈਂ ਕਹਿੰਦਾ ਵੀ ਦੇ ਨੰਬਰ, ਨੰਬਰ ਕਿਉਂ ਨਹੀਂ ਦੇਣ ਡਈ ਤੂੰ? ਜਾਂ ਤੂੰ ਫੋਨ ਕਰਕੇ ਦੱਸ ਦੇ।
ਮੈਂ ਤੇ ਹਾਏ, ਮੈਂ ਤੇ ਤੇਰੇ ਸਾਹਮਣੇ ਉੱਥੇ ਬੈਠਿਆਂ ਆਖਿਆ ਸੀ ਉਹਨੂੰ ਵੀ ਸੈਂਡ ਕਰਦੇ ਸਾਨੂੰ ਨੰਬਰ, ਅਸੀਂ ਪੁੱਛ ਤੇ ਲਈਏ ਉਹਨੂੰ।
ਫੋਨ ਕਿੱਥੇ ਬਾਹਰ ਹੀ ਪਿਆ ਵਾ?
ਆਹ ਬਾਹਰੇ ਪਿਆ ਵਾ।
ਮੈਂ ਫੜਦਾ, ਮੈਂ ਕਹਿੰਦਾ ਉਹਨੂੰ।
ਚੱਲ ਤੂੰ ਕਹਿ ਫਿਰ ਉਹਨੂੰ।
ਅੰਦਰ ਹੀ ਕਰਾਂ ਗੱਲ, ਅੰਦਰ ਜਾ ਕੇ ਕਰਦਾ।
ਮੰਮੀ ਤੇ ਵਿਆਹ ਵਾਲੇ ਕੱਪੜੇ ਵੀ ਲੈਣ ਚਲ ਗਈ ਆ ਤੇ ਨਾ ਮੈਨੂੰ ਦੱਸਿਆ ਕੌਣ ਮੁੰਡਾ ਵਾ, ਕਿੱਥੇ ਵਿਆਹ ਕਰਨਾ, ਨਾ ਉਹਦੀ ਫੈਮਿਲੀ ਵੱਲੋਂ। ਡਾਇਰੈਕਟ ਸਿੱਧਾ ਹੀ ਵਿਆਹ, ਬਸ ਤੇਰਾ ਵਿਆਹ ਵਾ ਇਹ। ਕੋਈ ਵੇਖ ਵਿਖਾਲਾ ਨਹੀਂ, ਕੋਈ ਦੱਸਿਆ ਨਹੀਂ, ਨਾ ਮੇਰੀ ਨਾਨੀ ਹੁਣਾਂ ਨੂੰ ਬੁਲਾਇਆ ਵਾ ਵੀ ਮੇਰੇ ਨਾਨਕੇ ਤੇ ਆਉਣ, ਹੋਰ ਕਿਸੇ ਨੂੰ ਨਹੀਂ ਸੱਦਣਾ। ਤੇ ਕੀ ਪਤਾ ਯਾਰ ਮੰਮੀ ਕੀ ਕਰਦੀ ਫਿਰਦੀ। ਸਿਰਫ ਇੱਕ ਮੇਰੀ ਛੋਟੀ ਜੀ ਗਲਤੀ ਸੀ ਤੇ ਉਹਦੀ ਮੈਨੂੰ ਮੰਮੀ ਏਡੀ ਵੱਡੀ ਸਜ਼ਾ ਦੇਣ ਡਈ ਆ। ਬੰਦਾ ਦੱਸਦਾ ਤੇ ਸਹੀ ਥੋੜਾ ਬਹੁਤਾ ਮੁੰਡੇ ਵੱਲੋਂ। ਮੈਨੂੰ ਇੱਥੋਂ ਤੱਕ ਨਾਂ ਤੱਕ ਵੀ ਨਹੀਂ ਦੱਸਿਆ ਮੰਮੀ ਨੇ ਵੀ ਉਹਦਾ ਨਾਂ ਕੀ ਹੈ।
ਲਾਵਾਂ ਫੋਨ ਜੋਤੀ ਨੂੰ। ਆਹ।
ਨੰਬਰ ਹੀ ਇਹਦਾ ਕਿੱਧਰ ਨੂੰ ਚਲ ਗਿਆ ਵਾ? ਆਇਓ
Person you have called is speaking to someone else.
waiting ਚ ਆਈ ਜਾਂਦਾ ਹੀ, ਦੱਸ ਇਹਦਾ ਵੀ phone.
You can wait or call again later. ਆਪਨੇ ਜਿਸ
ਹੈਲੋ।
ਹੈਲੋ ਜੋਤੀ,
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਹੂ, ਕੀ ਹਾਲ? ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ?
ਵਧੀਆ ਵਾ। ਜੋਤੀ, ਉਹ ਜਿਹੜੀ ਸਹਿਲ ਦੀ ਮੈਡਮ ਆ, ਉਹਦਾ ਨੰਬਰ ਚਾਹੀਦਾ ਸੀ।
ਹਾਂਜੀ।
ਜਿਹੜੀ ਸਹਿਲ ਨੂੰ ਟਿਊਸ਼ਨ ਪੜਾਉਣ ਆਉਂਦੀ ਆ ਮੈਡਮ, ਉਹਦਾ ਨੰਬਰ ਚਾਹੀਦਾ ਸੀਗਾ।
ਨਾ ਨਾ ਭਰਾਵਾ, ਉਹਦਾ ਨੰਬਰ ਨਹੀਂ ਮੈਂ ਦੇ ਸਕਦੀ।
ਕਿਉਂ?
ਉਹਦੀ ਮਾਂ ਦੱਸਾਂ ਕਿੰਨੀ ਅੜਬ ਆ।
ਪਰ ਉਹ ਭਾਬੀ ਕੋਲੋਂ ਗੱਲ ਕਰਾਉਂਗਾ ਮੈਂ।
ਨਾ ਨਾ, ਉਹਦੀ ਤਾਂ ਮਾਂ ਬੜੀ ਚਲਾਕ ਵਾ। ਉਹਦੀ ਮਾਂ ਨੇ ਤੇ ਮੈਨੂੰ ਕਹਿਣਾ ਵਾ ਕਿ ਨੰਬਰ ਆਇਆ ਕਿੱਥੋਂ ਤੇ ਕਿੰਨੇ ਦਿੱਤਾ ਤੇ ਕੀ ਗੱਲ ਹੋਈ।
ਚੱਲ ਤੇਰਾ ਨਾਂ ਨਹੀਂ ਲੱਗਦਾ, ਦੇ ਦੇ ਹਾਂ ਭੈਣ ਬਣ ਕੇ।
ਨਹੀਂ ਨਹੀਂ, ਮੈਂ ਨੀ ਭਰਾ ਨੰਬਰ ਦੇ ਸਕਦੀ।
ਨਾ ਕਰ ਇਦਾਂ ਵੇਲਾ, ਬਹੁਤ ਜ਼ਰੂਰੀ ਆ, ਦੇ ਦੇ ਹਾਂ ਭੈਣ।
ਕੰਮ ਕੀ ਆ?
ਉਹ ਮੈਂ ਕੰਮ ਹੈਗਾ ਕੋਈ, ਤੂੰ ਇੱਥੇ ਘਰ ਆਉਂਗੀ ਜਦੋਂ ਭਾਬੀ ਦੱਸੂਗੀ ਤੈਨੂੰ। ਤੂੰ ਨੰਬਰ ਸੈਂਡ ਕਰ ਦੇ ਹਾਂ।
ਤੇ ਭਾਬੀ ਕੋ ਉਹ ਯਾਰ, ਉਹਨੇ ਤੇ ਉਹਨੇ ਤੇ ਭਾਬੀ ਨੂੰ ਨੀ ਨੰਬਰ ਦੇਣ ਦਿੱਤਾ। ਉਹਦੀ ਮਾਂ ਇੰਨੀ ਚਲਾਕ ਵਾ, ਉਹਦੀ ਮਾਂ ਨੇ ਤੇ ਮੇਰੇ ਜੁੰਡੇ ਪੁੱਟ ਦੇਣੇ ਆ।
ਉਹ ਨਹੀਂ ਪਤਾ ਲੱਗਦਾ।
ਉਹਨੇ ਉਹਨੇ ਮੈਨੂੰ ਪਹਿਲਾਂ ਹੀ ਕਿਹਾ ਵਾ ਕਿ ਜੇ ਤੇਰੀ ਜੇ ਜੇ ਕੋਈ ਗੱਲ ਦਾ ਸੁੱਖ ਦਾ ਪਤਾ ਲੱਗਾ ਤੇ ਮੈਂ ਸੁੱਖ ਤੋਂ ਪਹਿਲਾਂ ਤੈਨੂੰ ਫੜਨਾ ਆ।
ਨਹੀਂ ਉਹ ਤੇ ਗੱਲ ਹੈਗੀ ਆ, ਮੈਨੂੰ ਪਤਾ ਵਾ, ਪਰ ਮੈਨੂੰ ਅਰਜੈਂਟ ਹੀ ਚਾਹੀਦਾ ਸੀਗਾ। ਜੋਤੀ ਹੁਣ ਤੂੰ ਵੀ ਫਿਰ ਭਾਰਾਂ ਤੇ ਪੈਣ ਡਈ ਆ।
ਚੱਲ ਚੱਲ ਮੈਂ ਨੰਬਰ ਦੇ ਦਿੰਨੀ ਆ, ਪਰ ਸੁੱਖ ਦੀ ਮਾਂ ਨੂੰ ਨਾ ਪਤਾ ਲੱਗੇ।
ਨਹੀਂ ਉਹਦੇ ਤੇਰਾ ਨਾਂ ਨਹੀਂ ਲੱਗਦਾ, ਕੋਈ ਗੱਲ ਨਹੀਂ, ਉਹ ਪਤਾ ਹੀ ਨਹੀਂ ਲੱਗਣ ਦੇਣਾ, ਭਾਬੀ ਆਪੇ ਗੱਲ ਕਰੂਗੀ ਹਿਸਾਬ ਨਾਲ।
ਤੇ ਮੇਰਾ ਨਾਂ ਨਹੀਂ ਆਉਣਾ ਚਾਹੀਦਾ ਵਿੱਚ। ਨੰਬਰ ਮੈਂ ਤੈਨੂੰ ਦੇ ਦਿੰਨੀ ਆ।
ਚੱਲ ਘਰ ਫਿਰ ਸੈਂਡ ਨਹੀਂ ਆਉਂਦਾ ਨਾ।
ਕਰਤੀ ਆ ਮੈਂ ਸੈਂਡ।
ਚੱਲ ਭੇਜ ਦੇਣਾ ਜੋਤੀ ਨੇ ਵੀ ਨੰਬਰ, ਭਾਬੀ ਕੋਲੋਂ ਕਰਾਉਣਾ ਪਹਿਲਾਂ ਗੱਲ, ਫੇਰ ਮੈਂ ਵੇਖੂੰ ਆਪ।
ਅੱਜ ਲੀੜੇ ਫੜ ਕੇ ਬੈਠੀ ਸਵੇਰ ਦੇ।
ਮੰਮੀ ਧੋਤੇ ਹੀ ਪਹਿਲੋਂ ਸੁੱਕ ਗਏ ਤੇ ਹੁਣ ਜੋੜਨ ਡਈ ਆ।
ਹੋਰ ਵੀ ਕੰਮ ਕੀਤਾ ਕੋਈ ਕਿ ਕੱਪੜੇ ਦੇ ਸਿਰ ਤੇ ਹੀ ਆ?
ਨਹੀਂ, ਕਰ ਲਿਆ ਸਾਰਾ ਕੰਮ। ਮੰਮੀ ਪਾਣੀ ਲਿਆਵਾਂ?
ਨਹੀਂ, ਪਾਣੀ ਫੇਰ ਪੀਨੀ ਆ, ਪਹਿਲਾਂ ਦੱਸ ਵੀ ਸਬਜ਼ੀ ਸੁਬਜੀ ਵੀ ਧਰੀ ਆ ਕਿ ਨਹੀਂ?
ਸਬਜ਼ੀ ਬਣਾ ਲਈ ਹੈ ਮੰਮੀ ਮੈਂ।
ਮੈਂ ਤਾਂ ਆਖਾਂ ਬਸ ਇਹੋ ਹੀ ਲੈ ਕੇ ਬੈਠੀ ਆ।
ਨਹੀਂ ਨਹੀਂ, ਬਣਾ ਲਈ ਹੈ ਸਬਜ਼ੀ ਮੈਂ।
ਫੜ, ਤੇਰਾ ਹੀ ਫਾਹ ਵੱਢਣ ਗਈ ਸੀ, ਆ ਲੈ ਵਰੀ ਆਪਣੀ ਫੜ ਲਾ।
ਫੋਲ ਫੋਲ ਕੇ ਨਾ ਵੇਖ, ਚੰਗੇ ਵੇਖ ਕੇ ਲਿਆਈ ਆ, ਮਾੜੇ ਨਹੀਂ ਲਿਆਈ। ਦੋ ਸੂਟ ਸੀਨੇ ਦੇ ਕੇ ਆਈ ਆ ਮੈਂ।
ਮੰਮੀ ਚੰਗਾ ਫਿਰ ਮੈਂ ਮੰਮੀ ਚੰਗਾ ਫਿਰ ਮੈਂ ਚੱਲਿਆ ਮੋਟਰ ਤੇ ਪਾਣੀ ਲਾਉਣਾ ਮੈਂ।
ਕੋਈ ਨਹੀਂ, ਜਾ ਪੁੱਤ।
ਠੀਕ ਆ ਮੰਮੀ, ਜਿੱਦਾਂ ਤੁਸੀਂ ਲਿਆਏ ਸੋਹਣੇ ਲਿਆਏ ਜੇ।
ਮਾੜੇ ਨਹੀਂ ਲਿਆਈ ਮੈਂ, ਵੇਖ ਕੇ ਲਿਆਈ ਆ ਵੀ ਕਿੱਦਾਂ ਦੇ ਆ, ਤੈਨੂੰ ਕਿੱਦਾਂ ਦੇ ਚੰਗੇ ਲੱਗਣੇ, ਕਿੱਦਾਂ ਦੇ ਨਹੀਂ ਲੱਗਣੇ।
ਠੀਕ ਆ, ਕੋਈ ਨਹੀਂ ਮੰਮੀ, ਮੈਂ ਰੱਖ।
ਇਹ ਮੇਰਾ ਵਾ।
ਠੀਕ ਆ ਮੰਮੀ।
ਮੈਂ ਇਹ ਆਪਣਾ ਆਪੇ ਸੀਣਾ ਵਾ, ਮੈਂ ਤਦ ਕਰਕੇ ਸੀਨੇ ਨਹੀਂ ਦੇ ਕੇ ਆਈ। ਦੋ ਤੇ ਦਿਨ ਰਹਿ ਗਏ ਆ, ਦੋਵਾਂ ਦਿਨਾਂ 'ਚ ਮੇਰੇ ਕੋਲ ਕਿਹੜੇ ਸੀਪ ਜਾਣੇ ਸੀ ਇੰਨੇ, ਤੇ ਤੇਰੇ ਤਦ ਕਰਕੇ ਮੈਂ ਬਾਹਰ ਦੇ ਆਈ ਆ।
ਠੀਕ ਆ, ਕੋਈ ਨਹੀਂ ਮੰਮੀ।
ਠੀਕ ਆ, ਤੇ ਰੱਖ ਕੇ ਜਾ, ਲਿਆ ਪਾਣੀ।
ਕੋਈ ਨੀ, ਮੈਂ ਕੱਪੜੇ ਆਣ ਕੇ ਜੋੜ ਲੈਂਦੀ ਹਾਂ।
ਭੇਜ ਦੇ ਨੰਬਰ। ਚੱਲ ਗੱਲ ਤੇ ਬਣ ਗਈ, ਜੋਤੀ ਭੇਜੂਗੀ ਨੰਬਰ ਹੁਣ। ਕਰਾਉਣਾ ਭਾਬੀ ਕੋਲੋਂ ਗੱਲ। ਗੱਲ ਕਰਨ ਦਾ ਕਿਹੜਾ ਇੱਕ ਤਰੀਕਾ, ਤਰੀਕੇ ਤੇ ਬਥੇਰੇ ਆ। ਕੋਈ ਨਹੀਂ, ਪਰ ਜੋਤੀ ਦਾ ਨਾਂ ਨਾ ਕਿਤੇ ਲੱਗ ਜੇ। ਜੋਤੀ ਜਿਹੜੇ ਹਿਸਾਬ ਨਾਲ ਗੱਲ ਦੱਸਣ ਡਈ ਆ ਨਾ, ਤੇ ਇੱਕ ਮਾਂ ਵੀ ਮਤਰਈ ਆ, ਤੇ ਉਹ ਗਰਮ ਬਹੁਤ ਹੋਣੀ, ਬੜੀ ਕੱਬੀ ਹੋਣੀ ਆ। ਕੋਈ ਨਹੀਂ, ਭਾਬੀ ਨੂੰ ਹੀ ਕਹੂੰਗਾ, ਭਾਬੀ ਨੇ ਆਪੇ ਸਾਰਾ ਕੁਝ ਸਾਂਭ ਲੈਣਾ। ਭਾਬੀ ਨੂੰ ਪਤਾ ਵੀ ਕਿੱਦਾਂ ਗੱਲ ਕਰੀਦੀ ਆ। ਚੱਲ ਤੂੰ ਨੰਬਰ ਤੇ ਭੇਜ। ਬਾਂਦਰੀ ਜੀ ਕਿੰਨਿਆਂ ਭਾਰਾਂ ਤੇ ਪੈਂਦੀ ਆ, ਹਲੇ ਤੱਕ ਵੇਖ ਲਾ ਨੰਬਰ ਨਹੀਂ ਭੇਜਿਆ। ਮੈਂ ਨਾ ਇਦਾਂ ਕਰਦਾ ਵਾਂ, ਨਹੀਂ ਤੇ ਜੋਤੀ ਨੇ ਕੀ ਪਤਾ ਕਦੋਂ ਨੰਬਰ ਸੈਂਡ ਕਰਨਾ ਤੇ ਘਰ ਵੀ ਨਹੀਂ ਹੋਣੀ। ਨਹੀਂ ਤੇ ਮੋਟਰਸਾਈਕਲ ਫੜਾਂ, ਇਹਨਾਂ ਦੀ ਗਲੀ ਥਾਣੀ ਨਾ ਗੇੜਾ ਮਾਰ ਕੇ ਆਵਾਂ ਇੱਕ, ਉੱਥੇ ਵੇਹਨਾ ਵਾਂ ਕੋਈ ਮਾਹੌਲ ਚਾਲ ਵੀ ਕੀ ਹਿਸਾਬ ਤਾਂ ਪਤਾ ਤੇ ਲੱਗ ਹੀ ਜਾਂਦਾ ਹੁੰਦਾ ਵਾ। ਸ਼ਾਮਾਂ ਪਈਆਂ ਵਾ, ਕਿਹੜੇ ਸਾਰੇ ਘਰ ਹੀ ਹੋਣੇ ਆ, ਬਾਹਰ ਹੀ ਤੁਰੇ ਫਿਰਦੇ ਲੋਕ ਇਸ ਵੇਲੇ, ਤੇ ਸਿਖਰ ਦੁਪਹਿਰ ਹੋਵੇ ਤੇ ਬੰਦਾ ਘਰ ਹੁੰਦਾ ਵਾ। ਜਾਨਾ ਵਾਂ, ਵੇਖਦਾ ਵਾਂ। ਨੰਬਰ ਭੇਜ ਦੇ, ਚੰਗਾ ਵਾ ਨਾ ਹੀ ਜਾਣਾ ਪਵੇ।
ਚਾਚੂ, ਚਾਚੂ, ਚਾਬੀ ਦਿਓ ਮੋਟਰਸਾਈਕਲ ਦੀ, ਮੈਂ ਕੰਮ ਜਾਣਾ।
ਉੱਠ ਗਿਆ ਵਾਂ?
ਹਾਂਜੀ।
ਹੋ ਗਈ ਰੈਸਟ?
ਕੰਮ ਜਾਣਾ ਹੀ, ਉੱਠਣਾ ਪਿਆ।
ਵੇਖ ਲਾ, ਹਲੇ ਮੈਂ ਬਾਹਰ ਹੀ ਆਇਆ ਵਾਂ ਤੇ ਤੂੰ ਉਦਾਂ ਉੱਥੇ ਤੇ ਤੂੰ ਬੜੀ ਛੇਤੀ ਜਿੱਦਾਂ ਬਹੁਤ ਥੱਕਿਆ ਹੋਣਾ ਤੂੰ ਸਦੀਆਂ ਦਾ, ਇਦਾਂ ਲੰਮੇ ਪਿਆ ਸੀ।
ਦੇ ਦਿਓ ਚਾਚੂ, ਮੈਂ ਕੰਮ ਜਾਣਾ, ਚਾਬੀ ਦੇ ਦਿਓ ਮੋਟਰਸਾਈਕਲ ਦੀ।
ਉਹ ਮੈਂ ਵੀ ਜਾਣਾ ਵਾਂ ਕਿਤੇ, ਮੈਂ ਨਹੀਂ ਹਲੇ ਦੇਣੀ ਚਾਬੀ। ਪੱਠੇ ਦੱਥੇ ਮੈਂ ਕਰਾਂ, ਘੁੰਮਣ ਫਿਰਨ ਨੂੰ ਤੂੰ, ਮੇਲੇ ਤੂੰ ਵੇਖਣ ਜਾਵੇਂ।
ਮੈਨੂੰ ਮੈਨੂੰ ਆਉਣ ਤੋਂ ਪਹਿਲਾਂ ਮੈਨੂੰ ਆਉਣ ਤੋਂ ਪਹਿਲਾਂ ਤੁਸੀਂ ਚੱਲ ਜਾਓ ਬਾਅਦੋਂ।
ਉਹ ਨਹੀਂ ਨਹੀਂ, ਜਾ ਆਪਣਾ ਕੰਮ ਕਰ, ਸੌਂ ਜਾ ਹਲੇ ਤੂੰ।
ਦੇ ਦਿਓ ਚਾਚੂ ਚਾਬੀ। ਨਹੀਂ, ਹੁਣ ਕੰਮ ਜਾਣਾ ਹੀ ਹੁਣ।
ਉਹ ਤੂੰ ਥੱਕਿਆ ਵਾਂ।
ਮੈਂ ਕੰਮ ਜਾਣਾ, ਮੈਨੂੰ ਦੇ ਦਿਓ ਚਾਬੀ।
ਇੱਕੋ ਹੀ ਗੱਲ, ਕੰਮ ਦੱਸ ਕੀ ਜਾਣਾ,
ਜਾ ਕੰਮ ਜਾਣਾ ਆ।
ਦੱਸ ਕਿਹੜੇ ਕੰਮ ਜਾਣਾ ਵਾ, ਕਿੱਥੇ ਜਾਣਾ?
ਜਾਣਾ ਮੈਂ ਕੰਮ ਕੋਈ ਹਰਚੋਵਾਲ ਜਾਣਾ।
ਜਾਣਾ ਨਹੀਂ ਕਰਨਾ ਹੀ ਪਰ ਮੈਂ ਕੰਮ ਜਾਣਾ, ਤੂੰ ਮੇਰੇ ਕੰਮ 'ਚ ਕਿਉਂ ਅੜ- ਅੜ- ਅੜਿੱਕਾ ਬਣਦਾ ਵਾ?
ਹਾਂਜੀ, ਜਾਣਾ ਨਹੀਂ ਕਰੂੰਗਾ। ਮੈਂ ਆਏ ਨਾ ਚਾਚੂ, ਜਾਣ ਆਉਣ ਕਰੂੰਗਾ।
ਵੇਖਿਆ ਮੁੰਡਾ ਵਿਗੜਿਆ, ਭਾਬੀ ਨੂੰ ਨਾ ਦੱਸਾਂ ਮੈਂ ਨਹੀਂ ਤੇ।
ਨਹੀਂ।
ਵੇਖ ਲਾ, ਦੱਸ ਦਿੰਨਾ ਵਾ।
ਨਹੀਂ ਨਹੀਂ।
ਪਰ ਤੂੰ ਮੇਰਾ ਨਹੀਂ ਸਾਥ ਦਾ, ਮੈਂ ਤੇਰਾ ਸਾਥ ਦਿੰਨਾ।
ਚੰਗਾ ਚਾਚੂ।
ਜਾ, ਛੇਤੀ ਆਈ।
ਚੰਗਾ।
ਵੇ ਸੂਟ ਵੇਖਣ ਡਈ ਫੜ ਫੜ ਕੇ। ਦੱਸ ਵੀ ਜੇ ਮੈਂ ਲਿਆਂਦੇ ਆ ਤੇ ਮੇਰੇ ਸੂਟ ਵੱਲ ਕਿੱਦਾਂ ਭੱਜ ਕੇ, ਤੇ ਮੈਂ ਜੇ ਮੇਰਾ ਸੂਟ ਫੜ ਕੇ ਵੇਖਣ ਡਈ ਤੇ ਮੇਰੀ ਤੇ ਇਹ ਜੇ ਆਂਦੀ ਵੀ ਮੈਂ ਆਹ ਸੋਹਣਾ ਵਾ, ਮੇਰੇ ਤੇ ਨਿਕਲ ਜਾਣ ਜਾਣੀ ਸੀ। ਮੇਰੀ ਕਿਹੜੀ ਆਪਣੀ ਆ, ਜਿਹੜੇ ਮੈਂ ਇਹਨੂੰ ਵਧੀਆ ਵਧੀਆ ਲਿਆ ਕੇ ਦੇਣੇ ਸੀ। ਜੇ ਮੇਰੀ ਆਪਣੀ ਹੁੰਦੀ ਨਾ, ਫਿਰ ਮੈਂ ਆਪਣੇ ਮਨਪਸੰਦ ਦੇ ਲਿਆ ਕੇ ਦੇਣੇ ਸੀ। ਹੁਣ ਤੇ ਮੈਂ ਟਾਈਮ ਪਾਸ ਹੀ ਕਰਨ ਡਈ ਇਹਦੇ ਨਾਲ, ਗਲੋਂ ਗਲਾਵਾਂ ਲਾਉਣ ਡਈ ਆ। ਲਿਆ ਤੇ ਦੋ ਦੋ ਤਿੰਨ ਤਿੰਨ ਸੌ ਵਾਲੇ ਸੂਟ ਕੇ ਸੂਟ ਇਹਨੂੰ ਲਿਆ ਕੇ ਦੇਣੇ ਚੱਜ ਦੇ, ਬੜੀ ਹੈਗੀ ਸਗਾਤ। ਮੈਂ ਤੇ ਆਨੀ ਕਿਹੜਾ ਵਾਲਾ ਹੋਵੇ ਗਲੋਂ ਲੱਥੇਗਾ। ਅਜੇ ਤੇ ਮੇਰੇ ਮੁੰਡੇ ਤੇ ਰਹਿੰਦੇ ਆ, ਸ਼ੋਰੂਮ ਹੀ ਬੰਦ ਸੀ। ਚੱਲ ਕੱਲ ਜਾਊਂਗੀ ਤੇ ਉਹਦੇ ਲੈ ਕੇ ਆਊਂਗੀ ਕੱਪੜੇ, ਉਹਨੂੰ ਤੇ ਮੈਂ ਆਪਣੇ ਮਨਪਸੰਦ ਦੇ ਲੈ ਕੇ ਦਊਂਗੀ। ਇਹਦਾ ਬਸ ਜਿੰਨਾ ਦੇ ਹੈਗੇ ਮੈਂ ਕਰ ਦਿੱਤੇ ਆ ਕਿ ਹੁਣ ਇਹਨੂੰ ਮੈਂ ਬਾਰ-ਬਾਰ ਬਣਾ ਕੇ ਦੇਣੇ ਆ। ਸੁੱਖ,
ਹਾਂਜੀ ਮੰਮੀ, ਆ ਵੇਖੋ।
ਪਾਣੀ ਲੈਣ ਗਈ ਕਿ ਉੱਥੇ ਬਹਿ ਗਈ ਆ?
ਆ ਵੇਖੋ ਮੰਮੀ, ਲੈ ਕੇ ਆਈ ਮੈਂ।
ਕਦੀ ਤੇਰੇ ਗੱਲਾਂ ਵਾਲੇ ਧਿਆਨ ਦੇ, ਕਦੀ ਬ- ਇੰਨਾ ਨਹੀਂ ਪਤਾ ਬਾਹਰੋਂ ਕੋਈ ਆਇਆ ਵਾ। ਇਸ ਟਾਈਮ ਮੈਂ ਪਾਣੀ ਲਿਆਈਦਾ? ਕਿੰਨਾ ਟਾਈਮ ਹੋ ਗਿਆ ਤੈਨੂੰ ਗਈ ਨੂੰ?
ਤੇ ਮੰਮੀ, ਮੈਂ ਅੰਦਰ ਕੱਪੜੇ ਰੱਖ ਕੇ ਤੇ ਉਸ ਟਾਈਮ ਪਾਣੀ ਲੈਣ ਚਲ ਗਈ।
ਕੱਪੜੇ ਰੱਖਣੇ ਪਹਿਲਾਂ ਕਿ ਪਾਣੀ ਦੇਈਦਾ ਪਹਿਲਾਂ?
ਤੁਸੀਂ ਭੇਜਿਆ ਸੀ ਵੀ ਕੱਪੜੇ ਰੱਖ ਲਓ।
ਵੇਖਣ ਡਿਆ ਪੀਣੀ ਬੋਲ ਬੋਲ ਕੇ।
ਨਹੀਂ ਮੰਮੀ, ਮੈਂ ਤੇ ਵੇਖਿਆ ਹੀ ਨਹੀਂ ਆ।
ਆਹ ਵੇਖੇ ਨਹੀਂ, ਘੰਟਾ ਤੇ ਲਾ ਆਈ ਅੰਦਰ, ਵੇਖੇ ਹੀ ਨਹੀਂ ਆਏ ਤੂੰ। ਹੁਣ ਖਲੋਤੀ ਰਹੇਂਗੀ ਇੱਥੇ? ਜਾ, ਸਵੇਰ ਦਾ ਸਿਰ ਪੀੜ ਕਰਨ ਡਿਆ ਮੇਰਾ ਫੇਰ ਫੇਰ ਕੇ। ਸਵੇਰ ਦੀ ਗਈ ਆ ਤੇਰੇ ਲੀੜੇ ਬਣਾਉਣ, ਤੇ ਜਾ ਚਾਹ ਘੁੱਟ ਬਣਾ ਲਿਆ ਕਿ ਇੱਥੇ ਖਲੋਤੀ ਰਹੇਂਗੀ ਹੁਣ?
ਮੰਮੀ, ਬਣਾਉਣ ਚੱਲੀ ਸੀ, ਮੈਂ ਕਿਹਾ ਮੈਂ ਚੱਲ ਨਾਲ ਗਲਾਸ ਲੈ ਜਾਂਦੀ।
ਨਹੀਂ, ਮੰਮੀ ਕਹੂਗੀ ਤੇ ਫੇਰ ਜਾਵੀਂ, ਓਦਾਂ ਨਾ ਜਾਵੀਂ ਤੂੰ।
ਬਣਾਉਣ ਲੱਗੀ ਸੀ ਮੰਮੀ ਬਸ ਤੇ।
ਬਗਾਨੇ ਘਰ ਚਲ ਜਣਾ, ਹੋਣੀ ਥੋੜੀ ਬਹੁਤੀ ਅਕਲ ਲਾ, ਹੁਣੀ ਸਿੱਖ ਲਾ। ਮੁੜ ਕੇ ਲੋਕਾਂ ਗੱਲਾਂ ਕਰਨੀਆਂ, ਮਤਈ ਮਾਂ ਹੀ ਆਪਣੀ ਹੁੰਦੀ ਤੇ ਅਕਲ ਦਿੰਦੀ। ਇਹਨਾਂ ਨਹੀਂ ਪਤਾ ਵੀ ਉਹਨੂੰ ਆਪਣੀ ਅਕਲ ਹੈਗੀ ਲੈਣ ਦੀ। ਫੇਰ ਇਹਦੇ ਸਿਰ ਤੇ, ਮੇਰੇ ਸਿਰ ਤੇ ਇਲਜ਼ਾਮ ਆਉਣਾ ਵਾ, ਪਰ ਇਹਨੂੰ ਨਹੀਂ ਅਕਲ ਹੈਗੀ ਮਾਸਾ ਵੀ ਵੀ ਮੈਂ ਕਰ ਲਾਂ ਕੁਛ।
ਵੇਖ ਲਾ ਮੁੰਡੇ ਦੇ ਕੰਮ, ਫੇਰ ਨਿਕਲ ਗਈ ਉਹ ਫਿਰਨ ਨੂੰ। ਇੱਕ ਤੇ ਇਹ ਨਹੀਂ ਟਿਕਦਾ ਘਰ, ਹੁਣੇ ਸੁੱਤਾ ਨਹੀਂ ਉੱਠਣ ਡਿਆ, ਆਂਦਾ ਇਹ ਮੈਂ ਥੱਕਿਆ ਬੜਾ, ਮੈਨੂੰ ਨੀਂਦ ਆਈ ਆ, ਮੰਮੀ ਜਲਦੀ ਸਬਜ਼ੀ ਬਣਾਓ, ਮੈਨੂੰ ਭੁੱਖ ਲੱਗੀ ਆ। ਤੇ ਹੁਣ ਵੇਖ ਲਾ ਵੀ ਦੋ ਘੰਟੇ ਹੋਰ ਰੈਸਟ ਕਰ ਲਾ ਤੇ ਫੇਰ ਤੁਰ ਪਿਆ ਵਾ। ਹੁਣ ਹੋਰ ਨਹੀਂ ਕੋ ਹਰਮਾਨ ਦੇ ਨਾਲ ਤੁਰ ਪਿਆ ਵਾ ਕੱਚੋਵਾਲ ਨੂੰ। ਵੇਲਾ ਤੇ ਸਾਬੀ ਵੀ ਵੇਲਾ, ਸਾਬੀ ਨੇ ਭੂਏ ਚੜਾਇਆ, ਦੇ ਦਿੰਦਾ ਚਾਬੀ, ਲੈ ਜਾ ਜਾ ਜਾ, ਫਿਰ ਤੁਰਿਆ। ਇਹਦੇ ਵੀ ਕੰਨ ਖਿੱਚਣੇ ਪੈਣੇ ਆ। ਅੱਗੇ ਮੈਨੂੰ ਖਿੱਚ ਚੜ੍ਹਨ ਡਈ, ਅੱਜ ਕੁੜੀ ਨਹੀਂ ਆਈ, ਮੇਰਾ ਜੀ ਨਹੀਂ ਲੱਗਣ ਡਿਆ। ਉਹ ਵੀ ਪਤਾ ਨਹੀਂ ਸੰਜੋਗਾਂ ਦੀ ਗੱਲ ਹੈ, ਇਹ ਮਹਾਂ ਜੇ ਕਿਤੇ ਸਾਬੀ ਰਾਜੀ ਹੋਇਆ ਈ ਉਹ। ਤੇ ਹੁਣ ਮੈਂ ਆਖਿਆ ਸੀ ਅੱਜ ਪੁੱਛੂੰਗੀ ਕੁੜੀ ਨੂੰ ਗੱਲਬਾਤ ਕੋਈ, ਉਹ ਹੀ ਨਹੀਂ ਆਈ। ਇਹਦੇ ਵੀ ਸੰਜੋਗ ਕਿਤੇ ਨਾ ਢਿੱਲੇ ਹੀ ਪਏ ਈ ਉਹ ਵਿਚਾਰੇ ਦੇ, ਕੁਛ ਨਹੀਂ ਹਾਲ।
ਮੇਰੀ ਜ਼ਿੰਦਗੀ ਤੇਰਾ ਪਿਆਰ, ਮੇਰੀ ਬੰਦਗੀ ਤੇਰਾ ਪਿਆਰ। ਤੂੰ ਨਸੀਬ ਮੇਰੇ ਦਿਲ ਦੇ, ਤੂੰ ਕਰੀਬ ਮੇਰੇ ਦਿਲ ਦੇ, ਸੋਹਣਿਆ ਤੇਰਾ ਪਿਆਰ। ਓ ਮੇਰੀ ਜ਼ਿੰਦਗੀ ਤੇਰਾ ਪਿਆਰ।
ਨੰਬਰ ਤੇ ਗਿਆ ਈ ਉਹ ਆ। ਹੁਣ ਕਰਾਂ ਫੋਨ ਕਿ ਨਾ ਕਰਾਂ ਯਾਰ? ਯਾਰ ਜੇ ਮੈਂ ਫੋਨ ਕਰਤਾ ਕੋਈ ਪੰਗਾ ਨਾ ਪੈ ਜੇ, ਕਿਉਂਕਿ ਜੇ ਉਹਦੀ ਮੰਮੀ ਨੇ ਚੁੱਕ ਲਿਆ ਫੇਰ ਫੇਰ ਮੈਂ ਕੀ ਗੱਲ ਕਰੂੰਗਾ? ਤੇ ਜੇ ਭਾਬੀ ਕੋਲੋਂ ਫੋਨ ਕਰਾਇਆ ਤੇ ਭਾਬੀ ਵੀ ਕੀ ਗੱਲ ਕਰੂਗੀ ਵੀ ਕੌਣ ਬੋਲਣ ਡਈ ਹੈ? ਇਹ ਤੇ ਬੜਾ ਲਫੜਾ ਵਾ। ਪਰ ਜੇ ਮੈਂ ਢਿੱਲ ਕਰ ਲਈ, ਕੱਲ ਨੂੰ ਉਹਦਾ ਵਿਆਹ ਹੋ ਗਿਆ, ਹੋਰ ਕਿਤੇ ਵਿਆਹੀ ਗਈ, ਤੇ ਯਾਰ ਮੈਂ ਸਾਰੀ ਉਮਰ ਪਛਤਾਉਂਦੇ ਰਹਿਣਾ। ਫੇਰ ਹੁਣ ਕੋਈ ਨਾ ਕੋਈ ਮਸਲਾ ਹੱਲ ਕਰਨਾ ਪੈਣਾ ਵਾ। ਜੋਤੀ ਹੁੰਦੀ ਨਾ ਇੱਥੇ ਤੇ ਉਹਨੇ ਝੱਟ ਹੀ ਗੱਲ ਕਰ ਲੈਣੀ, ਸਾਰਾ ਮਸਲਾ ਹੱਲ ਹੋ ਜਾਣਾ ਸੀ, ਸਾਰੀ ਗੱਲ ਐ ਸਿਰੇ ਚੜ ਜਾਣੀ।